ਪਿੱਛੇ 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 ਪਿੱਛੇ।
ਥੋੜਾ ਬਰੀਫ ਕਰ ਦਿਓ, ਕਿਉਂ ਆਏ ਹੋ ਇੱਥੇ?
ਡੀਸੀ ਦਫ਼ਤਰ ਆਏ ਹਾਂ ਜੀ।
ਤੇ ਸਮੁੱਚੀ ਹਲਕਾ ਦਾਖਾ ਤੋਂ, ਸਾਡੇ ਨਗਰ ਤਲਵੰਡੀ ਖੁਰਦ ਤੋਂ ਆਪ ਸਭਨਾਂ ਨੂੰ ਪਤਾ ਹੀ ਹੈ ਕਿ ਸੰਤ ਜੋ ਜਿਸ ਦੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਸੋਸ਼ਲ ਮੀਡੀਆ ਤੇ ਇੱਕ ਅਸ਼ਲੀਲ ਵੀਡੀਓ ਵਾਇਰਲ ਹੋਈ, ਉਸ ਦੇ ਸੰਬੰਧ ਦੇ ਵਿੱਚ ਅਸੀਂ ਵੀ ਆਪਣੇ ਡੇਰੇ ਦੇ ਵਿੱਚ ਵੱਖ-ਵੱਖ ਔਰਤਾਂ ਦੇ ਨਾਲ ਧੱਕੇਸ਼ਾਹੀ ਦੇ ਨਾਲ, ਸਹਿਮਤੀ ਦੇ ਨਾਲ ਇਹ ਸਕੈਂਡਲ ਹੌਲੀ ਹੌਲੀ ਉਹਨਾਂ ਦੇ ਸ਼ਰਧਾਲੂਆਂ ਦੇ ਵੱਲੋਂ ਜਦੋਂ ਉਹਨਾਂ ਨੂੰ ਠੇਸ ਪੁੱਜੀ, ਉਹਨਾਂ ਨੇ ਦੇਖਿਆ ਵੀ ਇੱਥੇ ਤਾਂ ਆਹ ਕੁਛ ਹੁੰਦਾ ਸੀ, ਕੁਛ ਸਿੱਖਣ ਲਈ ਆਏ ਆ ਵੀ ਸਾਡੇ ਕੋਲ ਇੱਥੇ ਕੁਛ ਨਹੀਂ ਹੈਗਾ, ਇਹ ਤਾਂ ਇਹੋ ਜਿਹੇ ਕੰਮ ਕਾਰੇ ਕਰਦਾ।
ਥੋੜਾ ਜਿਹਾ ਲੋਗੋ ਪਿੱਛੇ ਕਰ ਲਾ।
ਉਹਨਾਂ ਦੀ ਹਕੀਕਤ ਡੀਸੀ ਸਾਹਿਬ ਨੂੰ ਕੰਪਲੇਂਟਾਂ ਦੇ ਦੇਣ ਲਈ ਪੁੱਜੇ ਆ ਜੀ। ਇਸ ਲਈ ਆਪ ਸਭ ਨੂੰ ਬੇਨਤੀ ਕਰਦਾ, ਸਭ ਦਾ ਧਰਮ ਨੂੰ ਵੀ, ਸਾਰੇ ਧਰਮਾਂ ਦੇ ਵਿੱਚ ਇਹੋ ਜਿਹੇ ਲਾਣੇ ਹੁੰਦੇ ਆ ਜਿਹੜੇ ਆਪਣੀਆਂ ਬੀਬੀਆਂ ਭੈਣਾਂ ਨੂੰ ਵਰਤ ਕੇ।
ਹਾਂਜੀ ਬਾਜੀ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ, ਹਲਕਾ ਦਾਖਾ ਤੋਂ, ਉਸੇ ਨਗਰ ਤੋਂ ਆਈ ਜਿਸ ਨਗਰ ਤਲਵੰਡੀ ਖੁਰਦ ਤੋਂ ਇਹ ਅ, ਅਸ਼ਲੀਲ ਵੀਡੀਓ ਸ਼ੰਕਰਾਨੰਦ ਦੀ ਵਾਇਰਲ ਹੋਈ ਹੈ ਜੀ।
ਸਰ, ਸ਼ੰਕਰਾਨੰਦ ਕੌਣ ਹੈ?
ਸ਼ੰਕਰਾਨੰਦ ਇੱਕ ਤਕਰੀਬਨ ਅਖੌਤੀ ਸਾਧ ਆ ਜੀ, ਜੋ ਕਿ ਤਕਰੀਬਨ ਸੰਨ ਚੁਰਾਸੀ ਸਤਾਸੀ ਤੋਂ ਇਹ ਉੱਥੇ ਡੇਰੇ ਦੇ ਵਿੱਚ ਮੱਲੀ ਬੈਠਾ। ਕੁਝ ਲੋਕ ਇਹਦੇ ਉਪਾਸਕ ਬਣੇ ਹੋਏ ਆ ਵੀ ਇਹ ਸੇਵਾਦਾਰ ਆ। ਇਹ ਸੇਵਾਦਾਰ ਨਹੀਂ ਹੈਗਾ ਜੀ, ਨਿਰਾ ਹੀ ਕਲੰਕ ਲੱਗਿਆ ਹੈ। ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀਗੀ।
ਇਹ ਆਪ ਹੀ ਸਵੈਂਭੂ
ਆਪ ਹੀ ਸੰਭਵ ਹੋ ਗਿਆ, ਕਿਉਂਕਿ ਆਪਦੇ ਚਤੇਹਿਆਂ ਦੇ ਨਾਲ ਰਲ ਕੇ ਇਹ ਉੱਥੇ ਇਹ ਜੋ ਘ- ਰਾਕਟ ਚਲਾ ਰਿਹਾ ਵਾ, ਇੱਕ ਸਾ ਕਾਰੋਬਾਰੀ ਚਲਾ ਰਿਹਾ ਜੀ। ਜਿੰਨੇ ਵੀ ਇਹਦੇ ਰਿਸ਼ਤੇਦਾਰ, ਦੋਸਤ ਮਿੱਤਰ ਆ, ਉਹਨਾਂ ਦੀਆਂ ਕੋਠੀਆਂ ਦੱਸੋ ਜੀ, ਮੈਂ ਹੈਰਾਨ ਆ ਕਿੱਥੋਂ ਪੈ ਗਈਆਂ। ਉਸ ਡੇਰੇ ਦੀ ਕਮਾਈ ਦੇ ਨਾਲ ਇਹ ਪ੍ਰਫੁੱਲਤ ਹੋਇਆ। ਦੇਸਾਂ ਵਿਦੇਸਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉੱਥੋਂ ਲੜਕੀਆਂ, ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ, ਉਹਨਾਂ ਦੀਆਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਅਸ਼ਲੀਲ ਹਰਕਤਾਂ ਕਰਦਾ ਜੀ।
ਜੀ ਜੀ
ਹਾਂਜੀ, ਬਲੈਕਮੇਲ ਕਰਦਾ ਉਹਨਾਂ ਨੂੰ। ਇਹ ਸਾਨੂੰ ਪਤਾ ਲੱਗਿਆ ਜੀ।
ਫਰਾਰ ਆ ਉਹ?
ਹੁਣ ਫਰਾਰ ਆ ਜੀ ਉਸੇ ਦਿਨ ਤੋਂ ਹੀ।
ਤੁਹਾਡੇ ਕੋਲੋਂ ਕੀ ਕਾਰਵਾਈ ਦੀ ਮੰਗ ਕੀਤੀ?
ਕਾਰਵਾਈ ਦੀ ਇਹੀ ਮੰਗ ਕੀਤੀ ਵੀ ਇਹਦੀ ਸਾਰੀ ਕੱਲੀ ਕੱਲੀ ਜਾਂਚ ਕੀਤੀ ਜਾਵੇ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਇਸ ਨੂੰ ਸਜ਼ਾ ਕਰਵਾ ਕੇ ਹਟਾਂਗੇ। ਜੱਜ ਸਾਹਿਬ ਵੀ ਅਸੀਂ ਪੇਸ਼ ਹੋਏ ਆ ਮਾਨਵ ਜੱਜ ਦੇ, ਉਹਨਾਂ ਨੇ ਵੀ ਇਹੀ ਅ, ਕਿਹਾ ਵਾ ਵੀ ਅਸੀਂ ਤੁਹਾਨੂੰ ਵੇਟ ਕਰਦੇ ਆ। ਸਾਨੂੰ ਕੰਪਲੇਂਟ ਆ ਜਿਹੜੀ ਪੁੱਜ ਚੁੱਕੀਆਂ ਸਾਰੀਆਂ। ਹੋਰ ਵੀ ਮੈਂ ਇੱਥੋਂ ਬੇਨਤੀ ਕਰਦਾ ਮੀਡੀਆ ਦੇ ਰਾਹੀਂ, ਹੋਰ ਵੀ ਕਿਸੇ ਬੀਬੀ ਭਾਈ ਦੇ ਨਾਲ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਵਾਪਰੀ ਹੋਵੇ, ਅਸੀਂ ਖੜੇ ਆ। ਵੀਰ ਭਾਈ ਸਾਡੇ ਜਿਹਨੇ ਸਮੁੱਚੀ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ ਆ, ਇਨਸਾਫ ਦਿਵਾਵਾਂਗੇ।
ਸਰ, ਜਿਹੜੇ ਆਏ ਨੇ ਸਾਰੇ ਹੁਣ ਉਹ ਪਿੰਡ ਦੇ ਵਾਸੀ ਨੇ ਆਏ?
ਨਹੀਂ ਨਹੀਂ, ਵੱਖ-ਵੱਖ ਨਗਰਾਂ ਤੋਂ ਆਏ ਜੀ, ਜਿਨ੍ਹਾਂ ਨੂੰ ਇਹ ਠੇਸ ਪੁੱਜੀ ਆ, ਸਾਡੇ ਹਲਕੇ ਦੀ ਬਦਨਾਮੀ ਕਰਤੀ, ਤਲਵੰਡੀ ਖੁਰਦ ਦਾ ਨਾਂ ਕੱਢਤਾ।
ਠੀਕ ਹੈ।
ਇਸ
ਹਾਂਜੀ, ਕੀ ਮਾਮਲੇ ਨੂੰ ਲੈ ਕੇ ਆਏ ਹੋ?
ਮਾਮਲਾ ਸ਼ੰਕਰਾਨੰਦ ਸੰਤ ਹੈ ਕਿ ਤਲਵੰਡੀ ਧਾਮ ਜੀ, ਅ, ਤਲਵੰਡੀ ਕਲਾਮਾ ਹਾਂ ਦੇ ਨਾਲ, ਅ, ਤਲਵੰਡੀ ਖੁਰਦ, ਤੇ ਉਹਦੀਆਂ ਅਸ਼ਲੀਲ ਵੀਡੀਓਆਂ ਨੇ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਅ, ਜਿਹਦੇ ਨਾਲ ਸੋਸ਼ਲ ਮੀਡੀਆ ਤੇ ਜਵਾਕਾਂ ਤੇ ਬੜਾ ਬੁਰਾ ਅਸਰ ਪੈਂਦਾ। ਆਪਾਂ ਦੇਖਦੇ ਹਾਂ ਵੀ ਹੁਣ ਪਹਿਲਾਂ ਵੀ ਅ, ਕੋਈ ਅਮ, ਉਹ ਮਹਿਰੋਂ ਦਾ ਤੇ ਕਿਸੇ ਉਹ ਜਨਾਨੀ ਦਾ ਕਤਲ ਦਾ ਰੌਲਾ ਚੱਲਦਾ ਵਾ। ਜੇ ਇਹੋ ਜਿਹੀਆਂ ਵੀਡੀਓਆਂ ਪੈਂਦੀਆਂ ਨੇ ਤੇ ਫਿਰ ਹੋਰ ਵੀ ਸਮਾਜ ਆ ਜਿਹੜਾ ਉਹ ਗੰਦਾ ਹੁੰਦਾ, ਸਮਾਜ ਦੇ ਵਿੱਚ ਗਲਤ ਅਨਸਰ ਪੈਦਾ ਹੁੰਦੇ ਨੇ। ਇਸ ਕਰਕੇ ਅਸੀਂ ਅੱਜ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ ਵੀ ਇਹ ਸਾਧ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਣਾ ਚਾਹੀਦਾ।
ਜਿਵੇਂ ਡੇਰਿਆਂ ਵਿੱਚ ਇਹ ਕੰਮ ਹੋਣ ਲੱਗ ਪਏ ਤੇ ਫਿਰ ਕੀ ਸੁਨੇਹਾ ਜਾਏਗਾ?
ਦੇਖੋ, ਅਸੀਂ ਤਾਂ ਮਤਲਬ ਪਹਿਲਾਂ ਵੀ ਕਹਿੰਦੇ ਆ ਵੀ ਅਸੀਂ ਪੰਜਾਬੀ ਆ, ਜਿੰਨੇ ਵੀ ਗੁਰਸਿੱਖ ਆ, ਸਾਨੂੰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਆਹ ਜਿੰਨੇ ਵੀ ਡੇਰੇਵਾਦ ਨੇ, ਚਾਹੇ ਸਿੱਖ ਧਰਮ ਨਾਲ ਨੇ, ਚਾਹੇ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਨੇ, ਇਹ ਡੇਰੇਵਾਦ ਨੂੰ ਜਿਹੜਾ ਉਤਸ਼ਾਹਤ ਹੀ ਇਹ ਲੋਕ ਕਰਦੇ ਨੇ। ਤੇ ਇਹਨਾਂ ਇਹ ਪਹਿਲਾਂ ਪਿਆਰ ਦੇ ਨਾਲ ਆਪਦੇ ਚੇਲੇ ਬਣਾ ਲੈਂਦੇ ਨੇ, ਮੁੜ ਕੇ ਇੱਕ ਦੂਜੇ ਨੂੰ ਕਿਸੇ ਦੀਆਂ ਮਤਲਬ ਅਸ਼ਲੀਲ ਵੀਡੀਓਆਂ ਬਣਾ ਲਈਆਂ, ਫਿਰ ਉਹਨੂੰ ਬਲੈਕਮੇਲ ਕਰਦੇ ਨੇ, ਉਹਨੂੰ ਫਿਰ ਗਾਂਹ ਹੋਰ ਉਕਸਾਉਂਦੇ ਨੇ। ਤੇ ਆ ਸਾਰਾ ਹੀ ਤਕਰੀਬਨ ਇਹ ਸਾਨੂੰ ਤਾਂ ਸ਼ੱਕ ਪੈਂਦਾ ਵੀ ਦੋ ਹਜ਼ਾਰ ਪਹਿਲਾਂ ਤੋਂ ਹੀ ਇਹ ਗਲਤ ਹੈ। ਤੇ ਪਰ ਜਿਹੜੇ ਨਗਰ ਪਿੰਡ ਦੇ ਨੇ ਲੋਕ ਉਹ ਨਾਲ ਜੁੜੇ ਹੋਣ ਕਰਕੇ ਹੁਣ ਤਾਈਂ ਉੱਥੇ ਜੰਮਿਆ ਰਿਹਾ। ਮੈਂ ਵਧਾਈ ਦਿੰਦਾ ਲੋਕਾਂ ਨੂੰ ਜਿਹੜੇ ਤਲਵੰਡੀ ਦੇ ਸਾਧ ਦੇ ਬਰਖਲਾਫ ਜਾਗੇ ਨੇ। ਤੇ ਪਹਿਲਾਂ ਦੋ ਤਿੰਨ ਮਾਮਲੇ ਹੋ ਚੁੱਕੇ ਨੇ ਦੋ ਹਜ਼ਾਰ ਸੱਤ ਦੇ ਇਸੇ ਸਾਧ ਤੇ ਜੀ।
ਪਹਿਲਾਂ ਵੀ ਕੋਈ ਮਾਮਲਾ ਇਸ ਤਰ੍ਹਾਂ ਦਾ ਕੋਈ ਆਇਆ ਹੈ?
ਦੋ ਹਜ਼ਾਰ ਸੱਤ ਦੇ ਵਿੱਚ ਇੱਕ ਲੜਕੀ ਦੇ ਨੇ ਕੱਪੜੇ ਪਾੜਤੇ ਸੀ, ਉਦੋਂ ਐਫ ਆਈ ਆਰ ਦਰਜ ਹੋਈ ਸੀ। ਤੇ ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਨਾਬਾਲਗ ਕੁੜੀ ਰਾਤ ਨੂੰ ਕੰਧ ਟੱਪ ਕੇ ਭੱਜੀ, ਉਹ ਲਾਗਲੇ ਪਿੰਡ ਤਲਵੰਡੀ ਕਲਾਂ ਗਈ, ਉਦੋਂ ਵੀ ਬਹੁਤ ਰੌਲਾ ਪਿਆ। ਪਰ ਇਹਨਾਂ ਲੋਕਾਂ ਕੋਲੇ ਬਹੁਤ ਜ਼ਿਆਦਾ ਪੈਸਾ ਹੋਣ ਕਰਕੇ ਇਹ ਪੈਸੇ ਦੇ ਨਾਲ ਸਾਰੀਆਂ ਗੱਲਾਂ ਨੂੰ ਦਬਾ ਲੈਂਦੇ ਨੇ। ਸਰਕਾਰ ਨੂੰ ਚਾਹੀਦਾ ਇਹੋ ਜਿਹੇ ਪਖੰਡੀ ਸਾਧਾਂ ਨੂੰ ਨੱਥ ਪਾਉਣੀ।
ਕਹਿੰਦੇ ਬੱਚੇ ਵੀ ਉੱਥੇ ਰਹਿੰਦੇ ਸੀ, ਉਹਨਾਂ ਦੀ ਵੀ ਜਾਨ
ਹਾਂ, ਇਹਨੇ ਇੱਕ ਅਨਾਥ ਆਸ਼ਰਮ ਬਾਲ ਭੰਗੂੜੇ ਦੇ ਨਾਂ ਤੇ ਇੱਕ ਸੰਸਥਾ ਚਲਾਈ ਸੀਗੀ ਤੇ ਉਹਦੇ ਵਿੱਚ ਉਦੋਂ ਬਹੁਤ ਬੱਚੇ ਨੇ ਅਡਾਪਟ ਕੀਤੇ ਨੇ। ਉਹ ਵੀ ਇਹਨੇ ਕੁੜੀਆਂ ਹੀ ਨੇ ਮੇਰੇ ਖਿਆਲ 'ਚ ਉੱਥੇ, ਬਾਕੀ ਮੁੰਡੇ ਤਾਂ ਇਹਨੇ ਪੰਜ ਪੰਜ ਲੱਖ, ਛੇ ਛੇ ਸੱਤ ਸੱਤ ਲੱਖ 'ਚ ਵੇਚਤੇ ਸੀ। ਇਹਨੇ ਜਵਾਕ ਵੇਚੇ ਵੀ ਆ, ਉਹ ਕਹਿ ਦਿੰਦਾ ਸੀ ਵੀ ਅਡਾਪਟ ਕਰਾ ਤੇ ਰੁਪਈਏ ਲੈ ਲੈਂਦਾ ਸੀ ਸਮਾਂ ਪਾਰਟੀ ਤੋਂ ਜਿਹਨੂੰ ਬੱਚਾ ਦਿੰਦਾ ਸੀ।
ਹੁਣ ਸਾਧ ਫਰਾਰ ਹੈ ਮਤਲਬ?
ਹੁਣ ਸਾਧ ਫਰਾਰ ਹੀ ਆ, ਅਜੇ ਫੜਿਆ ਨਹੀਂ ਗਿਆ।
ਤੁਸੀਂ ਕੀ ਮੰਗ ਕੀਤੀ ਹੈ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਉਹਨੂੰ ਫੜ ਕੇ ਨੱਥ ਪਾਉਣੀ ਚਾਹੀਦੀ ਹੈ, ਅੰਦਰ ਕਰਨਾ ਚਾਹੀਦਾ, ਉਹਦੇ ਤੇ ਪਰਚਾ ਆ ਬਲਾਤਕਾਰੀ ਦਾ ਦੋਸ਼ ਹੈ ਜਿਹੜਾ ਦਰਜ ਹੋਣਾ ਚਾਹੀਦਾ। ਤੇ ਜਿਹੜੀਆਂ ਪਿਛਲੀਆਂ ਐਫ ਆਈ ਆਰਾਂ ਨੇ ਦੋ ਤਿੰਨ, ਉਹ ਵੀ ਉਹਦੇ ਨਾਲ ਹੀ ਚੱਲਣੀਆਂ ਚਾਹੀਦੀਆਂ ਨੇ ਤਾਂ ਕਿ ਇਹ ਜਿਹੇ ਗਲਤ ਅਨਸਰ ਹੈ ਜਿਹੜੇ ਛੁੱਟਣ ਨਾ ਬਾਹਰ। ਜਦੋਂ ਬਾਹਰ ਜਾਂਦੇ ਨੇ ਫਿਰ ਇਹ ਪੈਸੇ ਦੇ ਨਾਲ ਹੋਰ ਲੋਕਾਂ ਨੂੰ ਖਰੀਦ ਕੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਆਵਾਜ਼ਾਂ ਨੂੰ ਚੁੱਪ ਕਰਾ ਦਿੰਦੇ ਨੇ।
ਜੀ।
ਤੇ ਬਾਬੇ ਦੇ ਨਾਮ ਤੋਂ, ਜਿਹਦੇ ਵਿੱਚ ਨਾ ਬਹੁਤ ਅਸ਼ਲੀਲਤਾ ਭਰੀਆਂ ਚੀਜ਼ਾਂ ਸਾਹਮਣੇ ਆਈਆਂ, ਜਿਹਨੂੰ ਲੈ ਕੇ ਅੱਜ ਡੀਸੀ ਸਾਹਿਬ ਦੇ ਮੰਗ ਪੱਤਰ ਦਿੱਤਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ ਤੇ ਜੋ ਆਵਾਮ ਕਹਿ ਰਿਹਾ ਹੈ, ਜੋ ਲੋਕਾਂ ਦੀ ਮੰਗ ਹੈ ਕਿ ਇਹਦੇ ਨਾਲ ਇੱਕ ਹੋਰ ਵੀ ਅ, ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਹੋਰ ਬੱਚਿਆਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ ਉਸ ਡੇਰੇ ਦੇ ਵਿੱਚ, ਹੋਰ ਬੰਦਿਆਂ ਨਾਲ ਵੀ ਸ਼ੋਸ਼ਣ ਹੋ ਰਿਹਾ।
ਕਿਹੜਾ ਡੇਰਾ ਸੀਗਾ ਤੇ ਕਿੱਥੇ ਸੀਗਾ ਤੇ ਕਦੋਂ ਵੀਡੀਓ ਵਾਇਰਲ ਹੋਈ ਹੈ?
ਤਲਵੰਡੀ ਖੁਰਦ ਡੇਰਾ ਸੀ।
ਜੀ, ਇਹ ਕੌਣ ਸੀ ਸ਼ਖਸ ਜਿਹਦੇ ਵੱਲੋਂ ਵੀਡੀਓ ਵਾਇਰਲ ਹੋਈ ਹੈ?
ਇਹ ਸ਼ਖਸ ਦਾ ਹੱਲੇ ਪਤਾ ਨਹੀਂ ਲੱਗਿਆ ਕਿ ਕਿੱਧਰੋਂ ਵੀਡੀਓ ਵਾਇਰਲ ਕਿੱਧਰੋਂ ਹੋਈ ਹੈ, ਬਟ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇਹ ਬਹੁਤ ਅਸ਼ਲੀਲਤਾ ਹੈਗੀ ਹੈ ਤੇ ਧਰਮ ਦੇ ਖਿਲਾਫ ਹੈ।
ਇਹ ਨਹੀਂ ਇਹ ਕੌਣ ਹੈ? ਡੇਰੇ ਦਾ ਮੁਖੀ ਸੀਗਾ?
ਇਹ ਡੇਰੇ ਦਾ ਮੁਖੀ ਸੀਗਾ।
ਤੇ ਹੁਣ ਕੀ ਜਿਹੜਾ ਤੁਹਾਡੇ ਵੱਲੋਂ ਕਾਰਵਾਈ ਦਿੱਤੀ ਗਈ?
ਸ਼ੰਕਰਾਨੰਦ।
ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕਿਹਾ ਗਿਆ ਡੀਸੀ ਸਾਹਿਬ ਨੂੰ ਕਰਨ ਵਾਸਤੇ, ਉਹ ਕੀ ਕਾਰਵਾਈ ਕਰਨ ਵਾਸਤੇ ਕਿਹਾ ਗਿਆ?
ਅਸੀਂ ਫੇਅਰ ਇਨਕੁਆਇਰੀ ਕਰਕੇ ਕਿ ਉਹਨਾਂ ਦੇ ਕੋਲੋਂ ਜਿਹੜੀ ਲੇਡੀ ਵੀ ਹੈ, ਉਹ ਵੀ ਹੱਲੇ ਨਹੀਂ ਮਿਲਦੇ ਪਏ, ਉਹਨਾਂ ਨੂੰ ਵੀ ਪ੍ਰ- ਮਤਲਬ ਪ੍ਰੋਡਿਊਸ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਤੋਂ ਵੀ ਸਟੇਟਮੈਂਟ ਲਈ ਜਾਵੇ ਕਿ ਇਹ ਕਿੱਦਾਂ ਹੋਇਆ।
ਤੇ ਕਿਹਾ ਜਾ ਰਿਹਾ ਕਿ ਉਹ ਜਿਹੜਾ ਮਹੰਤ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਫਰਾਰ ਹੈ।
ਉਹ ਮਹੰਤ ਵੀ ਫਰਾਰ ਹੈ।
ਤੇ ਸਰ, ਉਹਦੀ ਕੋਈ ਉਹਦੇ ਵੱਲੋਂ ਕੋਈ ਜ਼ਮਾਨਤ ਅਰਜ਼ੀ ਲਗਾਈ ਗਈ ਹੈ? ਅਗਾਊ ਅਗਾਊ ਜ਼ਮਾਨਤ ਕੋਈ ਲਗਾਈ ਗਈ ਹੈ?
ਜਮਾ- ਅੱਜ ਬੇਲ ਐਪਲੀਕੇਸ਼ਨ ਲੱਗੀ ਸੀਗੀ ਜੀ ਮਾਨਵ ਜੱਜ ਸਾਹਿਬ ਦੇ, ਅਸੀਂ ਉਹਨੂੰ ਅਪੋਜ਼ ਕੀਤਾ ਵਾ।
ਜੀ।
ਠੀਕ ਹੈ, ਅਪੋਜ਼ ਕੀਤਾ ਤੇ ਹੁਣ ਸ਼ਾਮ ਤੱਕ ਉਹਨਾਂ ਦਾ ਆਰਡਰ ਆਏਗਾ, ਆਨਰੇਬਲ ਕੋਰਟ ਦਾ ਆਰਡਰ ਸ਼ਾਮ ਤੱਕ ਆਏਗਾ।
ਤੇ ਡੇਰਾ ਕਿੰਨਾ ਕੁ ਪੁਰਾਣਾ ਜੀ?
ਡੇਰਾ ਹੈਗਾ ਪੱਚੀ ਤੀਹ ਸਾਲ ਪੁਰਾਣਾ, ਪੰਜਾਹ ਸਾਲ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ ਹੁਣ?
ਡੀਸੀ ਸਾਹਿਬ ਕਹਿੰਦੇ ਇੱਥੇ ਪ੍ਰੋਪਰ ਇਨਕੁਆਇਰੀ ਹੋਏਗੀ, ਪ੍ਰੋਪਰ ਇਹਦੀ ਇਨਕੁਆਇਰੀ ਹੋਏਗੀ ਤੇ ਉਹਨਾਂ ਨੇ ਅੱਗੇ ਮਾਰਕ ਕਰਤੀ ਆਈਪੀਐਸ ਆਫੀਸਰ।
ਠੀਕ ਹੈ ਸਰ, ਠੀਕ ਹੈ।
ਕੀ ਮੰਨਦੇ ਧਾਰਮਿਕ ਗੁਰੂਆਂ ਦੀ?